ਦਰ ਦੀਵਾਲੀ ਨੂੰ ਲੈ ਕੇ ਜੀ ਮੈਂ ਇਹਨਾਂ ਦੇ ਕੋਲੇ ਆਏ ਸੀਗੇ ਅੱਜ ਸਮਾਨ ਪਰਚੇਸ ਕਰਨ ਵਾਸਤੇ, ਲੇਕਿਨ ਇਸ ਵਾਰ ਦੇਖ ਰਹੇ ਹੈ ਜੋ ਵੀ ਸਮਾਨ ਪਹਿਲਾਂ ਦੇ ਮੁਕਾਬਲੇ ਇਹਨਾਂ ਨੇ ਬਹੁਤ ਤੇਜ਼ ਕਰ ਦਿੱਤਾ ਹੈਗਾ ਤੇ ਮਹਿੰਗਾ ਸਮਾਨ ਫੀਲ ਹੋ ਰਿਹਾ ਐਤਕੀ। ਬਟ ਜਦੋਂ ਇਹਨਾਂ ਦੀ ਗੱਲ ਨਹੀਂ ਸੁਣਦੇ, ਇਹਨਾਂ ਦੀ ਸਮੱਸਿਆਵਾਂ ਕਿ ਬਾਰਿਸ਼ ਨੇ ਇਸ ਵਾਰ ਇਹਨਾਂ ਦਾ ਸਮਾਨ ਬਹੁਤ ਨੁਕਸਾਨਿਆ ਗਿਆ ਹੈ ਤੇ ਇਹਨਾਂ ਦੀ ਕੀਮਤਾਂ ਇਹਨਾਂ ਨੂੰ ਅੱਜ ਵੀ ਪੂਰੀਆਂ ਨਹੀਂ ਮਿਲ ਰਹੀਆਂ, ਤੇ ਮਿੱਟੀ ਟਰਾਲੀ ਜੋ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਪਹਿਲਾਂ ਤਿੰਨ ਹਜ਼ਾਰ ਦੀ ਸੀ, ਅੱਜ ਤਕਰੀਬਨ ਅੱਠ ਦਸ ਹਜ਼ਾਰ ਰੁਪਏ ਦੀ ਇਹਨਾਂ ਨੂੰ ਮਿਲ ਰਹੀ ਹੈ। ਇਹਦੇ ਅਕੋਰਡਿੰਗ ਸਾਨੂੰ ਲੱਗ ਰਿਹਾ ਕਿ ਇਹਦਾ ਮੁੱਲ ਫਿਰ ਵੀ ਲੈਣਾ ਹੈਗਾ ਅਸੀਂ ਤੇ ਅਸੀਂ ਉਹ ਪਾਵਾਂਗੇ ਇਹਨਾਂ ਦਾ ਮੁੱਲ ਤੇ ਆਪਣੇ ਰਵਾਇਤੀ ਢੰਗ ਨਾਲ ਦੀਵਾਲੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਜੀ ਬਿਲਕੁਲ, ਚਾਈਨਾ ਦੇ ਮਾਲ ਨੇ ਆਪਣੀ ਮਾਰਕੀਟ ਤੇ ਆਪਣੇ ਸਿਹਤ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਾਇਆ ਹੈ। ਮੈਂ ਲੋਕਾਂ ਨੂੰ ਤੇ ਆਮ ਆਪਣੇ ਘਰੇ ਵੀ ਅਸੀਂ ਅਸੀਂ ਯੂਜ਼ ਕਰਦੇ ਹਾਂ, ਕਿਉਂਕਿ ਇਹ ਔਰਗੈਨਿਕ ਚੀਜ਼ਾਂ ਨੇ ਜੀ, ਇਹ ਆਪਣੀ ਸਿਹਤ ਨੂੰ ਲਾਹੇਵੰਦ ਨੇ, ਜਦ ਕਿ ਕੈਮੀਕਲ ਬੇਸਡ ਜਿੰਨੇ ਵੀ ਆਪਾਂ ਪ੍ਰੋਡਕਟ ਘਰੇ ਯੂਜ਼ ਕਰ ਰਹੇ ਹਾਂ ਉਹ ਆਪਾਂ ਨੂੰ ਸਿਰਫ ਤੇ ਸਿਰਫ ਬਿਮਾਰੀਆਂ ਵੱਲ ਹੀ ਲੈ ਕੇ ਜਾ ਰਹੇ ਹੈ। ਅਪੀਲ ਇਹੀ ਹੈ ਕਿ ਵੱਡੀ ਗਿਣਤੀ ਵਿੱਚ ਆਓ, ਇਹਨਾਂ ਦੇ ਸਮਾਨ ਨੂੰ ਪਰਚੇਸ ਕਰੋ ਤੇ ਇਹਨਾਂ ਦੀ ਆਪਾਂ ਮਿਹਨਤ ਦਾ ਪੂਰਾ ਮੁੱਲ ਪਾਈਏ।
ਜੀ ਕੰਮ ਤਾਂ ਸਾਰਾ ਚੱਲੀ ਜਾਂਦਾ, ਦੀਵੇ ਬਣਾ ਰਹੇ ਹਾਂ, ਹਟੜੀ ਬਣਾ ਰਹੇ ਹਾਂ, ਕਰੂਏ, ਚੱਕਰੀਆਂ ਅਤੇ ਮਸਾਲਾ ਅਤੇ ਐਟਮਾਂ ਵੀ ਨਵੀਆਂ ਨਵੀਆਂ ਐਟਮਾਂ ਬਣਦੀਆਂ ਨੇ ਜੀ। ਪਰ ਸਾਨੂੰ ਇਹਨਾਂ ਦਾ ਕੋਈ ਮੁੱਲ ਨਹੀਂ ਮਿਲਦਾ ਗਾ। ਜਿਹੜਾ ਮੁੱਲ ਪਿਛਲੇ ਸਾਲ ਚੱਲ ਰਿਹਾ ਸੀ ਉਹੀ ਹੁਣ ਚੱਲੀ ਜਾਂਦਾ। ਜੇ ਅਸੀਂ ਵਧਾਉਂਦੇ ਹਾਂ ਤਾਂ ਕਹਿੰਦੇ ਵੀ ਇਹ ਮਿੱਟੀ ਦਾ, ਇਹ ਸੋਨੇ ਦੀ ਹੈ ਨਹੀਂ ਗੀ, ਅਸੀਂ ਸਟੀਲ ਦੇ ਲਿਆਵਾਂਗੇ, ਸਟੀਲ ਦੇ ਵਰਤਾਂਗੇ, ਪਰ ਮਿੱਟੀ ਕੰਨੀ ਥੋੜ੍ਹਾ ਜਿਹਾ ਧਿਆਨ ਘੱਟ ਦੇ ਰਹੇ ਨੇ।
ਜਿਵੇਂ ਲੱਗਦਾ ਵੀ ਇਸ ਵਾਰ ਹੜ੍ਹ ਆ ਗਏ ਸੀ, ਉਹਦਾ ਕੀ ਪ੍ਰਭਾਵ ਪਿਆ ਬਿਜ਼ਨਸ ਤੇ?
ਇਹ ਤਾਂ ਬਹੁਤ ਜੀ ਘਾਟਾ ਪੈ ਰਿਹਾ ਸਾਨੂੰ, ਬਹੁਤ ਜ਼ਿਆਦਾ ਘਾਟਾ ਪੈ ਰਿਹਾ। ਜਿਹੜੀ ਪਹਿਲਾਂ ਤਿੰਨ ਹਜ਼ਾਰ ਦੀ ਟਰਾਲੀ ਸੀਗੀ, ਉਹ ਹੁਣ ਅੱਠ ਹਜ਼ਾਰ ਦੀ, ਨੌ ਹਜ਼ਾਰ ਦੀ ਸਿੱਟ ਰਹੇ ਨੇ ਅਤੇ ਉਹਦੇ ਕਰਕੇ ਸਾਡਾ ਖਰਚਾ ਪੂਰਾ ਨਹੀਂ ਹੋ ਰਿਹਾ ਗਾ। ਨਹੀਂ ਜੀ, ਫਾਇਦੇ 'ਚ ਤਾਂ ਨਹੀਂ ਜਾਂਦਾ ਗਾ, ਪੂਰਾ ਪੂਰਾ ਹੋ ਜੇ, ਮਿੱਟੀ ਦਾ ਖਰਚਾ ਨਿਕਲ ਜੇ, ਇਹੀ ਬਹੁਤ ਹੈ ਜੀ। ਮਿਹਨਤ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਕਿੰਨੀ ਮਿਹਨਤ ਹੋ ਰਹੀ ਹੈ ਅੱਜ?
ਮਿਹਨਤ ਤਾਂ ਦਿਨ ਰਾਤ ਲੱਗੇ ਰਹਿੰਦੇ ਹਾਂ ਜੀ। ਸਵੇਰੇ ਚਾਰ ਤਿੰਨ ਵਜੇ ਉੱਠੀਦਾ, ਰਾਤ ਦੇ ਬਾਰਾਂ ਵੀ ਵੱਜ ਜਾਂਦੇ ਨੇ, ਇੱਕ ਵੀ ਵੱਜ ਜਾਂਦਾ।
ਦਿਨ ਰਾਤ ਸਾਡਾ ਸਾਰਾ ਪਰਿਵਾਰ ਹੀ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਜੀ, ਮਹੀਨੇ ਦੋ ਮਹੀਨੇ ਪਹਿਲਾਂ ਹੀ। ਅਤੇ ਮੁੜ ਕੇ ਆਹ ਹੜ੍ਹ ਨੇ ਬਹੁਤ ਕੰਮ ਖਰਾਬ ਕਰਤਾ ਜੀ। ਅਤੇ ਜਿਹੜੀ ਮਿੱਟੀ ਦੀ ਟਰਾਲੀ ਪਹਿਲਾਂ ਤਿੰਨ ਹਜ਼ਾਰ ਦੀ ਸੀ, ਉਹ ਹੁਣ ਦਸ ਹਜ਼ਾਰ ਦੀ ਆਈ ਹੈ ਜੀ। ਅਤੇ ਬਾਕੀ ਜਿਹੜਾ ਮੀਂਹ ਆ ਹੜ੍ਹ ਕਰਕੇ ਲੱਕੜਾਂ ਲੁੱਕੜਾਂ ਸਾਰੀਆਂ, ਜਿਹੜਾ ਬੂਰ ਲੈ ਕੇ ਆਉਂਦੇ ਹਾਂ, ਉਹ ਗਿੱਲੀ ਹੋ ਗਈ, ਭੱਠੀਆਂ ਵੀ ਬਾਹਲੀਆਂ ਖਰਾਬ ਹੋਈਆਂ ਜੀ। ਐਂ ਕਰਕੇ ਪਾਥੀਆਂ ਪੂਥੀਆਂ ਸੁੱਕੀਆਂ ਨਹੀਂ ਮਿਲਦੀਆਂ ਸੀ, ਉਹ ਵੀ ਗਿੱਲੀਆਂ ਸੀ। ਉਹ ਜਿਹੜੀ ਭੱਠੀ ਸੀ, ਉਹਦੇ ਭਾਂਡੇ ਭੂੰਡੇ ਕੋਈ ਵਿੰਗੀ ਹੋ ਗਈ, ਕੋਈ ਉਹ ਵਧੀਆ ਨਹੀਂ ਨਿਕਲੀ, ਨੁਕਸਾਨ ਬਾਹਲਾ ਹੋ ਗਿਆ ਜੀ ਭੱਠੀਆਂ ਦਾ ਵੀ। ਅਤੇ ਹੁਣ ਕੋਈ ਮੁੱਲ ਮੰਗਦੇ ਹਾਂ, ਮੁੱਲ ਸਾਨੂੰ ਮਿਲਦਾ ਨਹੀਂ ਭਾਂਡਿਆਂ ਦਾ। ਜਿਹੜਾ ਪਹਿਲਾਂ ਸੀ ਰੇਟ, ਉਹੀ ਹੁਣ ਚੱਲ ਰਿਹਾ ਜੀ। ਪਹਿਲਾਂ ਇੱਕ ਰੁਪਏ ਦਾ ਇੱਕ ਦੀਵਾ ਚੱਲਦਾ ਸੀ ਜੀ, ਹੁਣ ਅਸੀਂ ਦੋ ਇੱਕ ਇੱਕ ਉਹ ਇੱਕ ਦੀਵਾ ਦੋ ਰੁਪਏ ਦਾ ਕੀਤਾ ਜੀ, ਉਹ ਵੀ ਦੇਣ ਨੂੰ ਇਨਕਾਰ ਕਰ ਰਹੇ ਨੇ ਜੀ। ਇਸ ਵਾਰ ਦੀ ਦੀਵਾਲੀ ਤਾਂ ਫਿਲਹਾਲ ਤਾਂ ਸਾਡੀ ਹੈ ਤਾਂ ਮੰਦੀ ਹੋਈ ਹੈ ਜੀ। ਅਗਲਾ ਕਹਿ ਦਿੰਦਾ ਵੀ ਇਹ ਕਿਹੜਾ ਸੋਨੇ ਦੀ ਚੀਜ਼ ਹੈ ਜੀ, ਹੈ ਤਾਂ ਮਿੱਟੀ ਹੋਈ ਆ। ਹੈਂ ਇੱਕ ਜਿਹੜੇ ਚੈਨ ਵਾਲੇ ਦੀਵੇ ਨੇ, ਉਹ ਉਹਨਾਂ ਵਾਲੀ ਲੋਕ ਵੱਧ ਹੋ ਰਹੇ ਨੇ। ਵੀ ਪੰਜਾਬ ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਜੀ, ਸਾਡਾ ਰੇਟ ਮਾੜਾ ਜਿਹਾ ਵਧਾਇਆ ਜਾਵੇ ਜੀ, ਵੀ ਮਿ ਮੀਂਹ ਕਰਕੇ ਜੀ ਮਿੱਟੀ ਦੇ ਭਾਂਡੇ ਵੱਧ ਵਿਕਣ ਜੀ ਅਤੇ ਚੈਨਾਂ ਦੇ ਬੰਦ ਕਰ ਦੇਣ ਜੀ।
ਐਤਕੀ ਇਹ ਮੀਂਹ ਕਰਕੇ ਤਾਂ ਜੀ ਸਾਡਾ ਊਂ ਨਹੀਂ ਚੱਲਿਆ ਜੀ ਪਹਿਲਾਂ ਨਾਲੋਂ। ਜਿਵੇਂ ਪਹਿਲਾਂ ਅਸੀਂ ਲੱਖਾਂ ਦੇ ਹਿਸਾਬ ਨਾਲ ਦੀਵਾ ਬਣਾ ਦਿੰਦੇ ਸੀ ਜੀ, ਇਸ ਕਰਕੇ ਐਤਕੀ ਬਹੁਤ ਦੀਵਾ ਬਣਿਆ ਨਹੀਂ ਜੀ। ਪਹਿਲਾਂ ਜਿਵੇਂ ਅਸੀਂ ਬਣਾਉਂਦੇ ਲੱਖ ਦੀਵਾ ਬਣਾ ਦਿੰਦੇ ਹੁੰਦੇ ਸੀ। ਐਤਕੀ ਬਰਸਾਤ ਨੇ ਬਹੁਤ ਪ੍ਰਭਾਵ ਪਾਇਆ ਜੀ। ਜਿਵੇਂ ਸਾਡਾ ਹਾੜੀਆਂ 'ਚ ਜਿਹੜਾ ਅਸੀਂ ਮਾਲ ਬਣਾ ਲੈਂਦੇ ਜੀ ਜੂਨ ਦੇ ਮਹੀਨੇ 'ਚ ਜੀ, ਉਹ ਸਾਡਾ ਕਾਫੀ ਮਾਲ ਗਲਿਆ ਜੀ। ਵੀ ਬਣਿਆ ਹੋਇਆ ਮਾਲ ਬਰਸਾਤ ਕਰਕੇ ਬਹੁਤ ਖਰਾਬ ਹੋ ਗਿਆ ਜੀ। ਤਾਂ ਕਰਕੇ ਜੀ ਐਤਕੀ ਸਾਡੇ ਬਾਅਦ ਦੀ ਦੀਵਾਲੀ ਤਾਂ ਜੀ ਐਤਕੀ ਵਧੀਆ ਤਰੀਕੇ ਦੀ ਨਹੀਂ ਲੱਗੀ ਜੀ। ਜਿਹੜੇ ਹਿਸਾਬ ਨਾਲ ਰਿਸਪੌਂਸ ਚਾਹੀਦਾ ਜੀ ਸਾਡਾ, ਉਹ ਰੱਬ ਨੇ ਐਤਕੀ ਕਰਨ ਨਹੀਂ ਦਿੱਤੇ ਜੀ।
ਮੁੱਲ?
ਮੁੱਲ ਦੀ ਗੱਲ ਕਰੀਏ ਜੀ, ਜਿਵੇਂ ਉਹੀ ਰੇਟ ਚੱਲ ਰਿਹਾ ਜੀ, ਜਿਵੇਂ ਪਿਛਲੇ ਸਾਲ ਜਿਹੜਾ ਰੇਟ ਸੀ ਉਹੀ ਰੇਟ ਚੱਲ ਰਿਹਾ ਜੀ। ਤੁਸੀਂ ਆਪ ਹੀ ਦੇਖੋ ਜੀ, ਮਹਿੰਗਾਈ ਕਿੰਨੀ ਵਧੀ ਜੀ। ਸਾਡਾ ਜਿਹੜਾ ਰੇਟ ਹੈ ਜੀ, ਉਹ ਪਿਛਲੇ ਸਾਲ ਵਾਲੀ ਚੱਲ ਰਹੀ।
ਸਰ, ਇਹ ਜਿਹੜਾ ਸਾਡਾ ਕਾਰੋਬਾਰ ਹੈ ਜੀ, ਸਾਡੇ ਜੱਦੀ ਪੁਸ਼ਤਾਂ ਤੋਂ ਹੀ ਕਰਦੇ ਆ ਰਹੇ ਕੰਮ ਜੀ। ਪਰ ਜਿਹੜੀ ਇਸ ਵਾਰ ਦੀਵਾਲੀ ਹੈ ਜੀ, ਇਹ ਬਰਸਾਤਾਂ ਕਰਕੇ ਸਾਨੂੰ ਬਹੁਤ ਮਾਰ ਪਈ ਹੈ ਜੀ। ਅਸੀਂ ਬਣਾਇਆ ਹੋਇਆ ਮਾਲ ਵੀ ਸਾਡਾ ਗਲ ਗਿਆ ਜੀ ਅਤੇ ਸਾਨੂੰ ਮਹਿੰਗਾਈ ਵੀ ਕਹਿਣਾ ਵਾ, ਮਿੱਟੀ ਦੀ ਟਰਾਲੀ ਪਹਿਲਾਂ ਤਿੰਨ ਹਜ਼ਾਰ ਦੀ ਜਾਂ ਚਾਰ ਹਜ਼ਾਰ ਦੀ ਆਉਂਦੀ ਸੀ, ਹੁਣ ਤਕਰੀਬਨ ਦਸ ਹਜ਼ਾਰ ਦੀ ਜਾਂ ਬਾਰਾਂ ਹਜ਼ਾਰ ਦੀ ਸਿੱਟ ਰਹੇ ਨੇ ਜੀ। ਅਤੇ ਸਾਨੂੰ ਮਹਿੰਗਾਈ ਬਹੁਤ ਪੈ ਰਹੀ ਹੈ ਅਤੇ ਅਸੀਂ ਹੁਣ ਰੇਟ ਜਿਹੜਾ ਉਹ ਪਿਛਲਾ ਹੀ ਚੱਲ ਰਿਹਾ। ਗਾਹਕ ਜਦੋਂ ਕਹਿੰਦੇ ਆ ਜੀ ਰੇਟ ਵਧਾਉਣ ਦੀ ਗੱਲ ਕਰਦੇ ਹਾਂ, ਉਦੋਂ ਗਾਹਕ ਚੀਕਾਂ ਮਾਰਦੇ, ਜਿਹੜੇ ਸਾਥੋਂ ਲੈ ਕੇ ਜਾਂਦੇ ਉਹ ਵੀ ਕਹਿੰਦੇ ਵੀ ਤੁਸੀਂ ਮ- ਵੱਧ ਮਹਿੰਗਾ ਲਾ ਰਹੇ ਹੋ ਦੀਵਾ ਜੀ। ਅਤੇ ਇਸ ਲਈ ਸਾਨੂੰ ਐਤਕੀ ਦੀਵਾਲੀ ਜੀ ਬਹੁਤ ਘਾਟੇ ਵਾਲਾ ਹੀ ਸੌਦਾ ਜੀ, ਵੀ ਪੂਰੇ ਪੂਰੇ ਪੈਸੇ ਹੁੰਦੇ ਨੇ ਜੀ, ਬਾਹਲੀ ਐ ਤੇਜ਼ੀ ਵਾਲੀ ਦੀਵਾਲੀ ਨਹੀਂ ਹੈਗੀ ਸਾਡੀ। ਸਰ, ਮਾਲ ਐਤਕੀ ਤ- ਬਣਿਆ ਨਹੀਂ ਜੀ ਇੰਨਾ, ਜਿੰਨਾ ਅਸੀਂ ਚਾਹੁੰਦੇ ਸੀ ਉਨਾ ਮਾਲ ਬਣਿਆ ਨਹੀਂ ਹੈਗਾ ਜੀ। ਵੀ ਜਿਵੇਂ ਲੱਖ ਦੀਵਾ ਬਣ ਜਾਂਦਾ ਸੀ, ਐਤਕੀ ਤਾਂ ਤੀਹ ਚਾਲੀ ਹਜ਼ਾਰ ਦੀਵਾ ਬਣਿਆ ਜੀ, ਬਾਹਲਾ ਦੀਵਾ ਨਹੀਂ ਬਣਿਆ ਜੀ। ਸਰ, ਸਾਰੇ ਪਰਿਵਾਰ ਦੀ ਰੋਟੀ ਇਸ 'ਤੇ ਹੀ ਚੱਲਦੀ ਹੈ। ਐਤਕੀ ਸਾਰਾ ਪਰਿਵਾਰ ਅਸੀਂ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹਾਂ। ਸਾਰਾ ਛੇ ਸੱਤ ਜਣੇ ਆ ਜੀ ਅਸੀਂ, ਸਾਰਾ ਪਰਿਵਾਰ ਸਵੇਰੇ ਤਿੰਨ ਵਜੇ ਉੱਠਦੇ ਹਾਂ ਜੀ, ਸ਼ਾਮ ਨੂੰ ਦਸ ਵਜੇ ਸੌਂਦੇ ਹਾਂ ਜੀ ਅਤੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਹਾਂ ਜੀ। ਸਾਡਾ ਛੋਟੇ ਤੋਂ ਛੋਟਾ ਬੱਚਾ ਸਭ ਸਾਰੇ ਕੰਮ ਕਰਦੇ ਨੇ ਜੀ। ਸਰ, ਤਕਰੀਬਨ ਇੱਥੇ ਪੰਜਾਹ ਸੱਠ ਘਰ ਨੇ ਜੀ, ਸਾਰੇ ਇਹੀ ਕੰਮ ਕਰਦੇ ਨੇ ਜੀ, ਜਿਹਨਾਂ ਦੀ ਰੋਟੀ ਆਹ ਤਿਉਹਾਰ ਦਾ ਸਾਨੂੰ ਉਮੀਦ ਹੁੰਦੀ ਆ ਵੀ ਇਹ 'ਤੇ ਦੋ ਪੈਸੇ ਸਾਨੂੰ ਬਣਨਗੇ ਜੀ, ਅਤੇ ਸਾਨੂੰ ਸਾਰੀਆਂ ਉਮੀਦਾਂ ਇਸ ਤਿਉਹਾਰ 'ਤੇ ਹੁੰਦੀਆਂ ਨੇ ਜੀ ਵੀ ਕੋਈ ਕਰੂ।
ਪਰ ਕੀ ਲੱਗਦਾ ਇਸ ਵਾਰ?
ਇਸ ਵਾਰ ਤਾਂ ਸਰ ਬਣਿਆ ਨਹੀਂ ਜੀ ਕੁਛ ਵੀ, ਘਾਟੇ ਦੀ ਹੈ ਜੀ ਸੌਦਾ, ਜਿਵੇਂ ਸਮਾਨ ਮਹਿੰਗਾ ਜੀ, ਉਸ ਕਰਕੇ ਜੀ ਮਹਿੰਗਾ ਹੀ ਹੈ ਜੀ ਸਾਰਾ ਕੁਛ।
ਮੇਰਾ ਨਾਮ ਜੀਵਨ ਕੁਮਾਰ ਹੈ ਜੀ। ਮੈਂ ਘੱਟੋ ਘੱਟ ਵੀਹ ਸਾਲ ਹੋ ਗਏ ਮਿੱਟੀ ਦੇ ਕੰਮ 'ਚ ਹੀ ਮਤਲਬ ਪਏ ਨੂੰ। ਮੇਰੀ ਦੁਕਾਨ ਆਪਦੀ ਹੈ ਮਤਲਬ ਕਿ।
ਅਤੇ ਐਤਕੀ ਕੁਛ ਜ਼ਿਆਦਾ ਹੀ ਮਤਲਬ ਕਿ ਮਹਿੰਗਾਈ ਹੈ। ਹਰੇਕ ਚੀਜ਼ ਸਾਨੂੰ ਖਰੀਦਣ ਵੇਲੇ ਰੰਗ ਮਸਾਲੇ ਵਗੈਰਾ, ਜਿਵੇਂ ਮਿੱਟੀ ਵੀ ਅੱਗੇ ਥੋੜ੍ਹੀ ਸਸਤੀ ਆਉਂਦੀ ਸੀ, ਮਿੱਟੀ ਦੀ ਟਰਾਲੀ ਅੱਗੇ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦੀ, ਸੱਤ ਅੱਠ ਹਜ਼ਾਰ ਰੁਪਏ ਦੇ ਉੱਤੇ ਮਿੱਟੀ ਦੀ ਟਰਾਲੀ ਹੈ। ਮਤਲਬ ਕਿ ਉਹਨਾਂ 'ਚ ਵੀ ਬਹੁਤ ਜ਼ਿਆਦਾ ਉਛਾਲ ਆਉਣ ਕਰਕੇ ਸਾਨੂੰ ਮਤਲਬ ਕਿ ਰੇਟ ਥੋੜ੍ਹੇ ਜਿਹੇ ਹਰੇਕ ਚੀਜ਼ ਦੇ ਆਪ ਨੂੰ ਵੀ ਅੱਪ ਕਰਨੇ ਪਏ ਨੇ। ਗਾਹਕ ਨੂੰ ਇਸ ਗੱਲ ਦੀ ਤਕਲੀਫ ਹੈ। ਜਿਹੜੀ ਜਿਹੜੇ ਅਗਲੇ ਨੇ ਦੀਵੇ ਮਤਲਬ ਕਿ ਸੌ ਸਵਾ ਸੌ ਦੀਵਾ ਲੈ ਕੇ ਜਾਂਦਾ ਸੀ, ਅਗਲਾ ਕਹਿੰਦਾ ਇਕਵੰਜਾ ਦੀਵੇ ਦੇ ਦਿਓ ਜੀ, ਬਸ ਇੰਨੇ ਨਾਲ ਹੀ ਸਾਰ ਲਾਂਗੇ। ਜੋ ਪਿਛਲੇ ਪੰਦਰਾਂ ਵੀਹ ਦਿਨ ਲਗਾਤਾਰ ਰੈਗੂਲਰ ਮਤਲਬ ਕਿ ਬਰਸਾਤ ਪਈ ਆ, ਉਸ ਕਰਕੇ ਵੀ ਬਹੁਤ ਜ਼ਿਆਦਾ ਦਿੱਕਤ ਆਈ ਹੈ। ਮਤਲਬ ਕਿ ਉਸ ਉਹ ਦਿਨਾਂ 'ਚ ਵੀ ਸਾਤੋਂ ਕੁਛ ਬਰਤਨ ਵਗੈਰਾ ਕੁਛ ਬਣ ਨਹੀਂ ਸਕਿਆ। ਮਤਲਬ ਕਿ ਸਾਡੇ ਤਾਂ ਘਰਾਂ ਵਿੱਚ ਆਪ ਵੀ ਪਾਣੀ ਬਹੁਤ ਆ ਰਿਹਾ ਸੀ, ਮਤਲਬ ਉਹ ਅਸੀਂ ਉਦੋਂ ਮੌਕੇ 'ਤੇ ਵੀ ਤਿਆਰ ਨਹੀਂ ਕਰ ਸਕੇ। ਹੁਣ ਜਿਹੜਾ ਲੇਬਰ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਮਤਲਬ ਕਿ ਮਤਲਬ ਉਹ ਬਣਾਉਣ 'ਚ ਵੀ ਲੇਬਰ ਦਿੱਕਤ ਮੰਨਦੀ ਹੈ। ਮਤਲਬ ਕਿ ਦ ਗਾਹਕ ਆਸ ਲਾਈ ਬੈਠੇ ਆ ਜੀ।
ਦੁਕਾਨਾਂ ਸਜਾਈ ਬੈਠੇ ਹੋ, ਗਾਹਕ ਕਿਵੇਂ ਨਿਕਲ ਰਿਹਾ?
ਮਤਲਬ ਜਿਵੇਂ ਧਨਤੇਰਸ ਹੈ, ਤੁਸੀਂ ਦੇਖ ਹੀ ਰਹੇ ਆ ਬਾਜ਼ਾਰ ਦਾ ਹਾਲ, ਮਤਲਬ ਕਿ ਬਹੁਤ ਮੰਦਾ ਹੀ ਹੈ, ਕੋਈ ਜ਼ਿਆਦਾ ਉਛਾਲ ਨਹੀਂ ਆ ਰਿਹਾ ਮਾਰਕੀਟ 'ਚ, ਲਿਮਟਿਡ ਜਿਹੇ ਗਾਹਕ ਨਿਕਲ ਰਿਹਾ ਹੌਲੀ ਹੌਲੀ।
ਮਹਿੰਗਾਈ ਤਾਂ ਹੈ ਹੀ ਹੈ ਜੀ। ਹੁਣ ਤਿਉਹਾਰ ਦੇਖੋ ਹਰ ਕਿਸੇ ਨੇ ਮਨਾਉਣਾ, ਕਿਸੇ ਨੇ ਥੋੜ੍ਹਾ, ਕਿਸੇ ਨੇ ਜ਼ਿਆਦਾ। ਉਹੀ ਹੈ ਵੀ ਜਿੱਥੇ ਕਿਸੇ ਨੇ ਦਸ ਲੈਣੇ ਆ, ਉੱਥੇ ਕੋਈ ਪੰਜ ਲੈ ਜੂ। ਤਿਉਹਾਰ ਤਾਂ ਦੇਖੋ ਮਨਾਉਣਾ ਹੀ ਹੈ, ਹਰ ਚੀਜ਼ ਮਹਿੰਗੀ ਹੈ।
ਕਿੰਨਾ ਕੁ ਫਰਕ ਲੱਗਦਾ ਪਿਛਲੇ ਸਾਲ ਨਾਲੋਂ ਇਸ ਵਾਰ?
ਇਸ ਵਾਰ ਪਿਛਲੇ ਨਾਲੋਂ ਹੁਣ ਤੱਕ ਇਹ ਲਾ ਲਓ ਵੀ ਅੱਸੀ ਪਰਸੈਂਟ ਦਾ ਫਰਕ ਹੈਗਾ।
ਅੱਸੀ ਪਰਸੈਂਟ ਵੱਧ ਗਿਆ।
ਹਾਂ, ਬਿਲਕੁਲ ਜੀ।